ਖੰਡਾ ਅਤੇ ਤਲਵਾਰ ਦਾ ਨਿਸ਼ਾਨ ਬਣੇ ਹੋਏ ਨੈਕਲਸ ਨੂੰ ਆਪਣੇ ਗਲੇ ਦੇ ਵਿੱਚ ਪਾ ਕੇ ਸਫ਼ਰ ਕਰਨ ਵਾਲੇ ਹਵਾਈ ਯਾਤਰੀਆਂ, ਖਾਸ ਤੌਰ ਦੇ ਉੱਪਰ ਸਿੱਖ ਯਾਤਰੀਆਂ ਦੀਆਂ ਮੁਸ਼ਕਲਾਂ ਦੇ ਵਿੱਚ ਇਜ਼ਾਫਾ ਹੋ ਸਕਦਾ ਹੈ ਅਤੇ ਉਸ ਦੇ ਪਿੱਛੇ ਅਸਲ ਦੇ ਵਿੱਚ ਕੀ ਹੈ ਕਾਰਨ ਅਤੇ ਇਸ ਦੇ ਬਾਰੇ ਵਿੱਚ Bureau of Civil Aviation Security ਦੇ ਵੱਲੋਂ ਕਿਹੜੇ ਨਿਯਮ ਜੋ ਨੇ ਉਹ ਲਾਗੂ ਕੀਤੇ ਜਾ ਰਹੇ ਨੇ ਅਤੇ ਕੌਣ-ਕੌਣ ਹੋਵੇਗਾ ਇਸ ਦੇ ਨਾਲ ਪ੍ਰਭਾਵਿਤ, ਆਓ ਤੁਹਾਨੂੰ ਦੱਸਦੇ ਹਾਂ। ਅੰਤਰਰਾਸ਼ਟਰੀ ਪੱਧਰ ਦੇ ਉੱਪਰ ਉਡਾਨ ਭਰਨ ਵਾਲੇ ਸਿੱਖ ਯਾਤਰੀਆਂ, ਖਾਸ ਤੌਰ ਦੇ ਉੱਪਰ ਅੰਮ੍ਰਿਤਸਰ ਅਤੇ ਦਿੱਲੀ ਹਵਾਈ ਅੱਡਿਆਂ ਤੋਂ ਉਡਾਨ ਭਰਨ ਵਾਲੇ ਸਿੱਖ ਯਾਤਰੀਆਂ ਨੇ ਇਸ ਦੇ ਬਾਰੇ ਵਿੱਚ ਇਲਜ਼ਾਮ ਲਗਾਇਆ ਹੈ ਕਿ ਉਹਨਾਂ ਨੂੰ ਜਹਾਜ਼ ਤੇ ਕਿਰਪਾਨ ਅਤੇ ਖੰਡੇ ਦੇ ਜੋ ਹਾਰ ਜਾਂ ਫਿਰ ਕਹਿ ਲਈਏ ਕਿ ਨੈਕਲਸ ਜੋ ਉਹਨਾਂ ਦੇ ਗਲਾਂ ਦੇ ਵਿੱਚ ਪਾਏ ਹੁੰਦੇ ਨੇ, ਉਹਨਾਂ ਨੂੰ ਪਾਉਣ ਅਤੇ ਉਹਨਾਂ ਨੂੰ ਲਿਜਾਉਣ ਦੇ ਵਾਸਤੇ ਪਾਬੰਦੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿਛਲੇ ਕੁਝ ਮਹੀਨਿਆਂ ਦੌਰਾਨ ਅਜਿਹੀਆਂ ਇੱਕ ਦੋ ਨਹੀਂ ਬਲਕਿ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਅਮਰੀਕਾ ਸਥਿਤ ਪ੍ਰਭਪ੍ਰੀਤ ਸਿੰਘ, ਜਿਸ ਨੇ ਕਿ ਪਿਛਲੇ ਹਫ਼ਤੇ ਅੰਮ੍ਰਿਤਸਰ ਤੋਂ ਨਿਊਯਾਰਕ ਦੀ ਯਾਤਰਾ ਕੀਤੀ, ਉਹਨਾਂ ਨੇ ਕਿਹਾ ਹੈ ਕਿ ਮੈਂ ਪਹਿਲੀ ਵਾਰ ਅੰਮ੍ਰਿਤਸਰ ਸਾਹਿਬ ਤੋਂ ਯਾਤਰਾ ਕੀਤੀ, ਜਿੱਥੇ ਕਿ ਜਦੋਂ ਮੈਂ ਹਵਾਈ ਅੱਡੇ ਦੇ ਉੱਪਰ ਸਫ਼ਰ ਕਰਨ ਦੇ ਵਾਸਤੇ ਪਹੁੰਚਦਾ ਹਾਂ ਤਾਂ ਉਸ ਤੋਂ ਬਾਅਦ ਸਿਕਿਉਰਿਟੀ ਗਾਰਡਸ ਦੇ ਵੱਲੋਂ ਮੈਨੂੰ ਕਿਹਾ ਜਾਂਦਾ ਹੈ ਕਿ ਮੈਂ ਆਪਣੇ ਗਲੇ ਦੇ ਵਿੱਚੋਂ ਇੱਕ ਨੈਕਲਸ ਦੇ ਵਿੱਚ ਪਾਈ ਹੋਈ ਛੋਟੀ ਜਿਹੀ ਕਿਰਪਾਨ ਨੁਮਾ ਇਸ ਸਿੰਬਲ ਨੂੰ ਹਟਾ ਦੇਵਾਂ। ਉਹਨਾਂ ਕਿਹਾ ਕਿ ਮੈਂ ਉਹਨਾਂ ਨੂੰ ਇਸ ਦੇ ਬਾਰੇ ਵਿੱਚ ਸਪਸ਼ਟੀਕਰਨ ਦਿੱਤਾ ਕਿ ਇਹ ਤਾਂ ਦੋ ਇੰਚ ਤੋਂ ਵੀ ਘੱਟ ਹੈ, ਪਰ ਇਸ ਦੇ ਬਾਵਜੂਦ ਉਹਨਾਂ ਨੇ ਮੇਰੀ ਗੱਲ ਫਿਰ ਵੀ ਨਹੀਂ ਸੁਣੀ। ਉਹਨਾਂ ਇਹ ਵੀ ਕਿਹਾ ਕਿ ਮੈਂ ਅਮਰੀਕਾ, ਕੈਨੇਡਾ ਅਤੇ ਯੂਰਪ ਦੀ ਬਹੁਤ ਥਾਵਾਂ ਦੀ ਯਾਤਰਾ ਕੀਤੀ ਹੈ, ਪਰ ਕਦੇ ਕਿਸੇ ਨੇ ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ, ਖਾਸ ਤੌਰ ਦੇ ਉੱਪਰ ਖੰਡਾ ਅਤੇ ਇਸ ਛੋਟੀ ਜਿਹੀ ਤਲਵਾਰ ਨੁਮਾ ਚੀਜ਼ ਨੂੰ ਉਤਾਰਨ ਦੇ ਵਾਸਤੇ ਕਿਸੇ ਨੇ ਕਦੇ ਨਹੀਂ ਕਿਹਾ, ਪਰ ਭਾਰਤ ਦੇ ਇਹਨਾਂ ਹਵਾਈ ਅੱਡਿਆਂ ਦੇ ਉੱਪਰ ਸਾਨੂੰ ਰੋਕਿਆ ਜਾਂਦਾ ਹੈ। ਉਹਨਾਂ ਕਿਹਾ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਮੇਰੇ ਨਾਲ ਅੰਮ੍ਰਿਤਸਰ ਸਾਹਿਬ ਹਵਾਈ ਅੱਡੇ ਦੇ ਉੱਪਰ ਯਾਤਰਾ ਦੇ ਦੌਰਾਨ ਵਾਪਰਿਆ ਹੈ ਤੇ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਇਹ ਘਟਨਾ ਮੇਰੇ ਨਾਲ ਵਾਪਰੀ ਹੈ। ਅਧਿਕਾਰੀਆਂ ਨੇ ਹਾਲਾਂਕਿ ਸਪਸ਼ਟ ਕੀਤਾ ਹੈ ਕਿ Bureau of Civil Aviation Security ਯਾਨੀ ਕਿ B C A S ਦੇ ਨਿਯਮ ਹਮੇਸ਼ਾ ਹਰ ਥਾਂ ਦੇ ਉੱਪਰ ਲਾਗੂ ਰਹਿੰਦੇ ਨੇ, ਕਿਉਂਕਿ ਇਹ ਘਟਨਾ ਕਦੇ ਪਹਿਲੀ ਵਾਰ ਨਹੀਂ ਵਾਪਰੀ ਹੈ। ਇਸ ਤੋਂ ਪਹਿਲਾਂ ਵੀ ਕਈ ਲੋਕਾਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਘਟਨਾਵਾਂ ਵਾਪਰ ਚੁੱਕੀਆਂ ਨੇ। ਇਸ ਤੋਂ ਇਲਾਵਾ ਅੰਮ੍ਰਿਤਸਰ ਹਵਾਈ ਅੱਡੇ ਦੇ ਕਾਰਜਕਾਰੀ ਨਿਰਦੇਸ਼ਕ ਸੰਦੀਪ ਅਗਰਵਾਲ ਨੇ ਦੱਸਿਆ ਹੈ ਕਿ ਇਹ B C A S ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਹੀ ਕੀਤਾ ਜਾ ਰਿਹਾ ਹੈ। ਅਸੀਂ ਉਹਨਾਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ ਦੇ ਵਾਸਤੇ ਹੀ ਇੱਥੇ ਮੌਜੂਦ ਹਾਂ। ਸੰਗਠਨ ਆਪਣੀ ਪ੍ਰਤੀਨਿਧਤਾ ਦੇ ਸਕਦਾ ਹੈ, ਪਰ ਸਿਰਫ ਭਾਰਤ ਸਰਕਾਰ ਹੀ ਇਹਨਾਂ ਦਿਸ਼ਾ ਨਿਰਦੇਸ਼ਾਂ ਦੀ ਸਮੀਖਿਆ ਕਰ ਸਕਦੀ ਹੈ ਜਾਂ ਫਿਰ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਫੈਸਲਾ ਲੈ ਸਕਦੀ ਹੈ। ਇਹਨਾਂ ਨਿਯਮਾਂ ਦੇ ਅਨੁਸਾਰ ਕੋਈ ਵੀ ਯਾਤਰੀ ਅੰਤਰਰਾਸ਼ਟਰੀ ਉਡਾਨਾਂ ਦੇ ਵਿੱਚ ਕਿਰਪਾਨ ਜਾਂ ਫਿਰ ਇਸ ਦੀ ਪ੍ਰਤੀਰੂਪ ਯਾਨੀ ਕਿ ਇਸ ਦੇ ਵਾਂਗ ਦਿਖਾਈ ਦੇਣ ਵਾਲੀ ਕੋਈ ਵੀ ਧਾਤੂ ਚੀਜ਼ ਲੈ ਕੇ ਸਫ਼ਰ ਨਹੀਂ ਕਰ ਸਕਦਾ। ਇਹ ਨਿਯਮ ਪਹਿਲਾਂ ਤੋਂ ਮੌਜੂਦ ਹੈ ਅਤੇ ਕੁਝ ਮਹੀਨੇ ਪਹਿਲਾਂ ਇਸ ਦੇ ਉੱਪਰ ਦੁਬਾਰਾ ਜ਼ੋਰ ਵੀ ਦਿੱਤਾ ਗਿਆ ਹੈ। ਦੂਜੇ ਪਾਸੇ ਦੱਸ ਦਈਏ ਕਿ ਯੂਕੇ ਦੇ ਨਾਗਰਿਕ ਪ੍ਰਭਪ੍ਰੀਤ ਸਿੰਘ ਰਿਆਤ ਨੇ ਇਸ ਦੇ ਬਾਰੇ ਵਿੱਚ ਕਿਹਾ ਹੈ ਕਿ ਮੈਂ ਇੱਕ ਅੰਮ੍ਰਿਤਧਾਰੀ ਸਿੱਖ ਹਾਂ ਅਤੇ ਆਪਣੇ ਖੰਡੇ ਕਿਰਪਾਨ ਦੇ ਹਾਰ ਦੇ ਨਾਲ ਪੂਰੀ ਦੁਨੀਆ ਦੀ ਯਾਤਰਾ ਕਰਦਾ ਹਾਂ। ਇਸ ਵਾਰ ਅੰਮ੍ਰਿਤਸਰ ਸਾਹਿਬ ਤੋਂ ਉਤਰਨ ਤੋਂ ਬਾਅਦ ਮੈਨੂੰ ਆਪਣੀ ਚੇਨ ਉਤਾਰਨ ਦੇ ਵਾਸਤੇ ਕਹਿ ਦਿੱਤਾ ਗਿਆ, ਜਿਸ ਕਾਰਨ ਯਾਤਰੀਆਂ ਜਾਂ ਫਿਰ ਕਿਸੇ ਹੋਰ ਨੂੰ ਸੁਰੱਖਿਆ ਦਾ ਕੋਈ ਖਤਰਾ ਹਾਲਾਂਕਿ ਹੈ ਹੀ ਨਹੀਂ ਸੀ। ਜੇਕਰ ਮੇਰੇ ਨਾਲ ਅਜਿਹਾ ਵਿਵਹਾਰ ਕੀਤਾ ਜਾਂਦਾ ਹੈ ਤਾਂ ਮੈਂ ਅੰਮ੍ਰਿਤਸਰ ਸਾਹਿਬ ਕਿਉਂ ਜਾਵਾਂ?
ਇਸੇ ਤਰ੍ਹਾਂ ਦੇ ਨਾਲ ਹਾਲ ਹੀ ਦੇ ਵਿੱਚ ਇੱਕ ਹੋਰ ਸਿੱਖ ਯਾਤਰੀ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀ। ਕਥਿਤ ਵੀਡੀਓ ਦੇ ਵਿੱਚ ਉਹ ਅੰਮ੍ਰਿਤਸਰ ਹਵਾਈ ਅੱਡੇ ਦੇ ਟਰਮੀਨਲ ਦੇ ਬਾਹਰ ਇੱਕ ਅੰਤਰਰਾਸ਼ਟਰੀ ਉਡਾਨ ਦੇ ਵਿੱਚ ਸਵਾਰ ਹੋਣ ਦੇ ਵਾਸਤੇ ਸੁਰੱਖਿਆ ਦੁਆਰਾ ਮਨਜ਼ੂਰੀ ਤੋਂ ਇਨਕਾਰ ਕੀਤੇ ਜਾਣ ਦੇ ਬਾਰੇ ਵਿੱਚ ਨਿਰਾਸ਼ਾ ਜ਼ਾਹਿਰ ਕਰ ਰਿਹਾ ਸੀ। ਜੋ ਆਪਣੇ ਪੰਜ ਕਕਾਰ ਹੁੰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਖਾਸ ਤੌਰ ਦੇ ਉੱਪਰ ਛੋਟੇ ਆਕਾਰ ਦੇ ਇਸ ਨੈਕਲਸ ਨੂੰ ਹਟਾਉਣ ਤੋਂ ਇਨਕਾਰ ਕਰ ਰਿਹਾ ਸੀ। ਦੱਸ ਦਈਏ ਕਿ ਇਸ ਸਭ ਦੇ ਦਰਮਿਆਨ ਕਿ ਦੀ fly Amritsar initiative F A I ਅਤੇ ਅੰਮ੍ਰਿਤਸਰ ਵਿਕਾਸ ਮੰਚ ਯਾਨੀ ਕਿ ਏ ਵੀ ਐਮ ਦੇ ਵਲੰਟੀਅਰਸ ਦੇ ਮੁਤਾਬਿਕ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਅਜਿਹੀਆਂ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ। ਉਹਨਾਂ ਨੇ ਰਸਮੀ ਤੌਰ ਦੇ ਉੱਪਰ ਕੇਂਦਰੀ ਨਾਗਰਿਕ ਹਵਾਬਾਜ਼ੀ ਮੰਤਰੀ ਦੇ ਨਾਲ ਅਤੇ ਕਈ ਸਿੱਖ ਨੇਤਾਵਾਂ ਜਿਵੇਂ ਕਿ ਕੇਂਦਰੀ ਪੈਟਰੋਲੀਅਮ ਮੰਤਰੀ ਸਰਦਾਰ ਹਰਦੀਪ ਸਿੰਘ ਪੁਰੀ, ਰਾਸ਼ਟਰੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਪਰਸਨ ਇਕਬਾਲ ਸਿੰਘ ਲਾਲਪੁਰਾ, ਸ਼੍ਰੋਮਣੀ ਕਮੇਟੀ ਸਮੇਤ ਪ੍ਰਮੁੱਖ ਅਧਿਕਾਰੀਆਂ ਦੇ ਕੋਲ ਇਹ ਮੁੱਦਾ ਰਸਮੀ ਤੌਰ ਦੇ ਉੱਪਰ ਉਠਾਇਆ ਵੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਐਸ ਜੀ ਪੀ ਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਪਰ ਹਾਲੇ ਤੱਕ ਇਸ ਦੇ ਬਾਰੇ ਵਿੱਚ ਕੋਈ ਵੀ ਜਿਹੜਾ ਫੈਸਲਾ ਹੈ ਉਹ ਸਾਹਮਣੇ ਨਹੀਂ ਆਇਆ ਹੈ। ਬਾਕੀ ਉਮੀਦ ਕੀਤੀ ਜਾਂਦੀ ਹੈ ਕਿ ਇਸ ਦਾ ਹੱਲ ਜਿਹੜਾ ਹੈਗਾ ਉਹ ਜਲਦੀ ਕੱਢ ਲਿਆ ਜਾਵੇਗਾ, ਪਰ ਕਦੋਂ ਕੱਢਿਆ ਜਾਵੇਗਾ ਇਸ ਦੇ ਬਾਰੇ ਵਿੱਚ ਫਿਲਹਾਲ ਕੁਝ ਵੀ ਕਹਿਣਾ ਜਲਦਬਾਜ਼ੀ ਹੋਵੇਗੀ। ਬਾਕੀ ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।